ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਬਹੁਤ ਮਹੱਤਵਪੂਰਨ ਡਿਸਕਸ਼ਨ। ਮੇਰੇ ਨਾਲ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ ਵਿਦਿਆਰਥੀ ਸਲਾਹਕਾਰ ਨੇ, ਫਿਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਔਰ ਵਿਸ਼ਾ ਬੜਾ ਮਹੱਤਵਪੂਰਨ ਹੈ। ਜਦੋਂ ਮੈਂ Canada ਤੋਂ ਕਈ ਖਬਰਾਂ ਸੁਣਦਾ, ਚਿੰਤਾ ਬੜੀ ਹੁੰਦੀ ਮਨ 'ਚ। ਉੱਥੇ ਚਰਚਾਵਾਂ ਚੱਲ ਰਹੀਆਂ ਨੇ ਕਿ ਸੱਤਰ ਹਜ਼ਾਰ ਵਿਦਿਆਰਥੀ ਡਿਪੋਰਟ ਹੋਣਾ ਹੈ। ਕੀ ਇਹ ਮੰਨਿਆ ਜਾਵੇ ਕਿ Canada ਤੋਂ ਜਹਾਜ਼ ਭਰ ਭਰ ਭਾਰਤੀ ਵਾਪਸ ਭੇਜੇ ਜਾਣਗੇ? ਕੀ Canada ਨੇ ਧੋਖਾ ਕਰਤਾ? ਜਸਟਿਨ ਟਰੂਡੋ ਧੋਖਾ ਕਰ ਗਿਆ ਪੰਜਾਬ ਨਾਲ ਕਿ ਘੱਟ ਬੈਂਡ ਵਾਲੇ ਬੱਚੇ ਬੁਲਾ ਲਏ, ਘੱਟ ਕੁਆਲੀਫਿਕੇਸ਼ਨ ਵਾਲੇ ਬੱਚੇ ਬੁਲਾ ਲਏ, ਫੀਸਾਂ ਲੈ ਲਈਆਂ ਲੱਖਾਂ ਰੁਪਏ, ਜੀ ਜੀ ਜੀਆਈਸੀ ਜਿਹੜੀ ਉਹ ਬੱਚੇ ਦੇ ਖਾਤੇ 'ਚ ਉੱਥੇ ਡਬਲ ਕਰਤੀ, ਫੀਸਾਂ ਲੈ ਲਈਆਂ। Canada 'ਚ ਬਹੁਤ ਫਰਜ਼ੀ ਕਾਲਜ ਵੀ ਕਹਿੰਦੇ ਖੁੱਲ੍ਹ ਗਏ। ਮੈਂ ਸੁਣ ਰਿਹਾ ਸੀ ਇੱਕ ਜਗ੍ਹਾ ਵੀ Canada 'ਚ ਜੇ ਕੋਈ ਰੈੱਡ ਲਾਈਟ ਜੰਪ ਕਰ ਜੇ ਤੇ ਘਰੇ ਚਲਾਨ ਆ ਜਾਂਦਾ, ਟਿਕਟ ਦੇ ਦਿੰਦੇ ਕਹਿੰਦੇ ਉੱਥੇ, ਜਿਵੇਂ ਸਾਡੇ ਬੱਸਾਂ 'ਚ ਮਿਲਦੀਆਂ ਪੈਸੇ ਦੇ ਕੇ, ਜੁਰਮਾਨਾ ਲਾ ਦਿੰਦੇ। ਤੇ ਫਰਜ਼ੀ ਕਾਲਜ ਜਸਟਿਨ ਟਰੂਡੋ ਤੋਂ ਫੜੇ ਹੀ ਨਹੀਂ ਗਏ ਕਹਿੰਦੇ Canada 'ਚ, ਐਡਾ ਤਕੜਾ ਪ੍ਰਧਾਨ ਮੰਤਰੀ ਹੈ। ਜਾਲੀ ਆਫਰਾਂ ਤੇ ਸਾਡੇ ਬੱਚੇ ਕਹਿੰਦੇ Canada ਉੱਥੇ ਦਾਖਲੇ ਦੇ ਤੇ ਕਾਲਜਾਂ ਨੇ ਵੀ ਫਰਜ਼ੀ ਆ ਗਏ ਜੀ ਬੱਚੇ। ਇਹਦਾ ਮਤਲਬ ਹੈ Canada 'ਚ ਇੰਨੀਆਂ ਜਾਲਸਾਜ਼ੀਆਂ, ਇੰਨਾ ਕੁਝ ਚੱਲ ਰਿਹਾ ਹੈ ਤੇ ਜਸਟਿਨ ਟਰੂਡੋ ਫੇਲ ਹੈ। ਇਹਦਾ ਮਤਲਬ ਜਿਹੜੀ ਗੱਲ ਹੋ ਰਹੀ ਹੈ ਕਿ ਜਹਾਜ਼ ਭਰ ਭਰ ਪੰਜਾਬੀ ਆਉਣਗੇ, ਤੇ ਜੇ ਕਿਤੇ Canada ਤੋਂ ਪੰਜਾਬੀ ਇਸ ਤਰ੍ਹਾਂ ਮੋੜੇ ਜਾਣ ਲੱਗੇ, ਡਿਪੋਰਟ ਕੀਤੇ ਜਾਣ ਲੱਗੇ, ਤੇ ਫਿਰ ਤਾਂ ਇਹ ਮੰਨਿਆ ਜਾਊਗਾ ਕਿ Canada ਨੇ ਬਹੁਤ ਵੱਡਾ ਧੋਖਾ ਪੰਜਾਬ ਤੇ ਪੰਜਾਬੀਆਂ ਨਾਲ ਕੀਤਾ। ਹੁਣ ਗੱਲ ਉੱਥੇ ਹੋ ਰਹੀ ਹੈ ਕਿ ਵਿਜ਼ਟਰ ਵੀਜ਼ਾ ਤੋਂ Work Permit ਨਹੀਂ ਦੇਣਾ, ਠੀਕ ਹੈ। L M I A C, visitor ਤੇ ਬੱਚੇ ਜਾਂਦੇ ਸੀ, ਉੱਥੇ Work Permit ਲੈਣ ਲੱਗ ਗਏ ਸੀ, ਉਹ ਬੰਦ ਕੀਤੇ ਆਨਲਾਈਨ, ਚੰਗੀ ਗੱਲ ਹੈ, ਸੋਚ ਸਮਝ ਕੇ ਦੇਣ। ਹੁਣ ਉੱਥੇ ਮੈਂ ਦੇਖ ਰਿਹਾ ਵਿਦਿਆਰਥੀਆਂ ਦੀ ਹਾਲਤ ਇਹ ਹੋ ਗਈ, ਉਹ ਕੰਧਾਂ ਟੱਪ ਟੱਪ ਅਮਰੀਕਾ ਜਾਈ ਜਾਂਦੇ ਨੇ। ਹਾਲਾਂਕਿ ਅਮਰੀਕਾ ਲਾਂਘਾ ਹੀ ਹੈ Canada ਤੋਂ। ਹਜੇ ਤੱਕ ਮਾਸਕੋ ਤੋਂ ਤਾਂ ਸੁਣਿਆ ਸੀ ਵੀ ਡੋਂਕੀ ਲਾ ਕੇ ਲੋਕ ਪੁੱਜ ਜਾਂਦੇ ਨੇ ਅਮਰੀਕਾ। ਹੁਣ Canada ਤੋਂ ਵਿਦਿਆਰਥੀ ਡੋਂਕੀਆਂ ਲਾ ਕੇ Canada ਅਮਰੀਕਾ ਜਾ ਰਹੇ ਨੇ। ਪੰਜ ਹਜ਼ਾਰ ਤੋਂ ਜ਼ਿਆਦਾ ਵਿਦਿਆਰਥੀ, ਮੈਂ ਅੰਕੜੇ ਸੁਣ ਰਿਹਾ ਸੀ, Canada ਛੱਡ ਕੇ ਅਮਰੀਕਾ ਚਲੇ ਗਏ, ਰਿਫਿਊਜੀ ਬਣ ਗਏ ਉੱਥੇ। ਸਾਡੇ ਵਿਦਿਆਰਥੀ ਪੜ੍ਹਨ ਲਈ ਜਾਂਦੇ ਨੇ। ਸੋ Canada ਲੀਗਲ ਤਰੀਕੇ ਨਾਲ ਗਏ ਭਾਰਤੀਆਂ ਨੂੰ ਐਡਜਸਟ ਕਿਉਂ ਨਹੀਂ ਕਰ ਪਾ ਰਿਹਾ? ਹੁਣ ਸਵਾਲ ਇਹ ਵੱਡਾ, ਕੀ ਸੱਚਮੁੱਚ ਜਹਾਜ਼ 'ਚ ਭਾਰਤੀ ਵਾਪਸ ਆਉਣਗੇ, ਪੰਜਾਬੀ ਵਾਪਸ ਆਉਣਗੇ? ਜੇ ਅਜਿਹਾ ਹੋ ਜਾਂਦਾ ਹੈ ਤੇ ਫਿਰ ਜਿਹੜੇ ਬੱਚੇ ਇੱਥੇ ਸੁਪਨੇ ਪਾਲੀ ਬੈਠੇ ਨੇ ਕਿ ਅਸੀਂ Canada 'ਚ ਜਾ ਕੇ ਪੜ੍ਹਾਈ ਕਰਨੀ, Study ਵੀਜ਼ਾ Study ਵੀਜ਼ੇ ਤੇ ਜਾਣਾ, ਕੀ ਉਹ ਹੁਣੀ ਕਿਸੇ ਹੋਰ ਮੁਲਕ ਬਾਰੇ ਸੋਚ ਲੈਣ ਜੇ ਉਹਨਾਂ ਨੇ ਬਾਹਰ ਜਾ ਕੇ ਪੜ੍ਹਨਾ ਹੀ ਹੈ ਤਾਂ?
ਤੀਰਥ ਜੀ ਤੋਂ ਇਹ ਸਾਰੀਆਂ ਗੱਲਾਂ ਮੈਂ ਚਾਹੂੰਗਾ, ਤੀਰਥ ਜੀ, ਇੱਕ ਇੱਕ ਕਰਕੇ ਹੁਣ ਮੇਰੀਆਂ ਇਹ ਗੱਲਾਂ ਦਾ ਜਵਾਬ ਦਿਓ। ਇਹਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਮੈਂ ਸੋਸ਼ਲ ਮੀਡੀਆ ਤੇ ਵੀ ਉੱਥੇ ਸੁਣਦਾ ਰਹਿੰਦਾ, ਸੱਚਾਈ ਤੁਹਾਡੀ ਨਜ਼ਰ 'ਚ ਕੀ ਹੈ? ਕਰੋ ਗੱਲ ਸਾਂਝੀ।
Thank you sir. ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੋ ਸਰ, ਆਹ ਜਿੰਨੇ ਵੀ ਇਹ ਤੁਹਾਡੇ ਸਵਾਲ ਆ ਨਾ, ਇਹ ਸੱਚਾਈ 'ਚ ਨਾ ਇਹ ਚਿੰਤਾਵਾਂ ਵਾ, ਇਹ ਟੈਨਸ਼ਨ ਆ। ਤੇ ਟੈਨਸ਼ਨ ਪਤਾ ਕਿੱਥੋਂ ਆਈ ਹੈ? ਸੋਸ਼ਲ ਮੀਡੀਆ ਤੋਂ ਟੈਨਸ਼ਨ ਆਈ ਆ। ਸਪੈਸ਼ਲੀ ਜੇ ਮੈਂ ਗੱਲ ਕਰਾਂ ਤਾਂ ਨੱਬੇ ਸੈਕਿੰਡ ਦੀ ਜਿਹੜੀ ਇਸ ਵੇਲੇ ਜ਼ਿੰਦਗੀ ਚੱਲਣ ਦੀ ਨਾ, ਇੰਸਟਾਗ੍ਰਾਮ ਤੋਂ ਆ। ਛੋਟੀ ਛੋਟੀ, ਮਤਲਬ ਕਿ ਨਾ ਛੋਟੀ ਛੋਟੀ ਗੱਲ ਫਟਾਫਟ ਆ, ਛੋਟੀ ਗੱਲ ਫਟਾਫਟ ਬੋਲਦੇ ਬਸ ਕਰਦੇ। ਇਹ ਸਾਰੀਆਂ ਚਿੰਤਾਵਾਂ ਜਿਹੜੀਆਂ ਉੱਥੋਂ ਆਈਆਂ। ਨੋ ਡਾਊਟ Canada ਦੇ ਵਿੱਚ ਇਸ ਵੇਲੇ ਪਰੇਸ਼ਾਨੀ ਦਾ ਦੌਰ ਤਾਂ ਬੱਚਿਆਂ ਨੂੰ ਮਿਲਣਾ ਜਿਹੜਾ ਕਿ ਦੇਖਣ ਨੂੰ ਜਿਹੜਾ ਕਿ ਆ ਬਹੁਤ ਗੁਜ਼ਰਿਆ। ਤੇ ਮੈਨੂੰ ਇੱਦਾਂ ਲੱਗਦਾ ਕਿ ਸਰ ਇੰਨੀ ਪਰੇਸ਼ਾਨੀ ਉੱਥੇ ਹੈ ਨਹੀਂ ਆ ਕਿ ਜਿੰਨੀ ਸਾਨੂੰ ਸੋਸ਼ਲ ਮੀਡੀਆ ਤੇ, ਸਾਨੂੰ ਘਰ ਬੈਠਿਆਂ ਨੂੰ ਇੱਥੇ, ਸਾਨੂੰ ਬੈਕ ਟੂ ਹੋਮ ਜਿਹੜਾ ਕਿ ਇੰਡੀਆ ਦੇ ਵਿੱਚ ਸਾਨੂੰ ਜਿਹੜਾ ਕਿ ਦਿਖਾਈ ਜਾ ਰਹੀ ਹੈ ਜਾਂ ਅਸੀਂ ਦੇਖ ਰਹੇ ਹਾਂ, ਅਸੀਂ ਅਜ਼ਿਊਮ ਕਰ ਰਹੇ ਹਾਂ। ਤੇ ਅੱਜ ਸਰ ਕੱਲੇ ਕੱਲੇ ਸਵਾਲ ਦਾ ਜਵਾਬ ਦਊਂਗਾ। ਤੇ ਪਹਿਲੀ ਤਾਂ ਮੈਂ ਸਾਡੇ ਲਾਸਟ ਸਵਾਲ ਦਾ ਜਵਾਬ ਪਹਿਲੋਂ ਦੇਣਾ ਚਾਹੂੰਗਾ, ਜਿੱਦਾਂ ਤੁਸੀਂ ਕਿਹਾ ਸੀਗਾ ਕਿ Canada ਸਾਂਭ ਨਹੀਂ ਪਾ ਰਿਹਾ ਬੱਚੇ, ਕਿ ਜਿਹੜਾ ਹੁਣ ਇੰਨਾ ਬੱਚੇ ਕੰਧਾਂ ਟੱਪ ਰਹੇ ਆ। ਸਰ ਇਹ ਇਹ ਜਿਹੜੇ ਬੱਚੇ ਕੰਧਾਂ ਟੱਪ ਰਹੇ ਆ ਨਾ Canada ਤੋਂ ਯੂ ਐਸ ਏ, ਉਹੀ ਗੱਲ ਆ ਨਾ, ਸਿਸਟਮ ਦਾ ਐਕਸਪਲੋਇਟ ਫਾਇਦਾ, ਉਸ ਸਿਸਟਮ ਨੂੰ ਬ੍ਰੇਕ ਕਿੱਦਾਂ ਕਰਨਾ, ਕੁੰਡੀਆਂ ਜਿਹੜੀਆਂ ਉਹਦਾ ਫਾਇਦਾ ਕਿੱਦਾਂ ਚੱਕਣਾ, ਉਹ ਚੱਕਿਆ ਜਾ ਰਿਹਾ। ਇਹ ਸਰ ਸਾਰਾ ਬੱਚਾ ਆਉਣ ਵਾਲੇ ਸਮੇਂ 'ਚ ਤੰਗ ਹੋਊਗਾ। ਇਹ ਮੈਂ ਬਹੁਤ ਸਾਰੇ ਪੇਰੈਂਟਸ ਨੂੰ ਵੀ ਮਿਲਿਆ, ਬੜਾ ਖੁਸ਼ ਹੋ ਕੇ ਦੱਸਦੇ ਆ, ਸਰ ਇਹ ਜਿਹੜਾ ਤੁਸੀਂ ਨੰਬਰ ਬੋਲਿਆ ਨਾ ਪੰਜ ਹਜ਼ਾਰ, ਮੈਨੂੰ ਨਹੀਂ ਪਤਾ ਕਿੰਨਾ ਨੰਬਰ ਆ, ਪਰ ਇਹਦੇ 'ਚ ਮੇਰੇ ਸਟੂਡੈਂਟ ਵੀ ਹੈਗੇ ਆ। ਮਾਪੇ ਆ ਕੇ ਦੱਸ ਕੇ ਜਾ ਚੁੱਕੇ ਆ ਜੀ ਸਾਡਾ ਪੁੱਤ ਉੱਥੇ ਚਲਾ ਗਿਆ, ਬੜਾ ਹੁੱਬ ਕੇ ਦੱਸਦੇ ਆ। ਉਹ ਮੈਂ ਕਿਹਾ ਯਾਰ ਅਮਰੀਕਾ ਹੀ ਆ, ਕਾਹਦੀ ਟੈਨਸ਼ਨ ਆ, ਪੜ੍ਹਦਾ ਜੈਨੂਅਨ ਉਹ ਤਾਂ ਆਰਾਮ ਨਾਲ। ਕਿਹੜਾ ਬੱਚੇ ਦਾ ਵੀਜ਼ਾ ਨਹੀਂ ਲੱਗਾ ਦੱਸੋ ਤੋਂ Canada ਤੋਂ ਯੂ ਐਸ ਏ ਦਾ? ਆਰਾਮ ਨਾਲ ਤਾਂ Canada ਉੱਤੇ ਵੀਜ਼ਾ ਦਿੰਦਾ ਵਾ। ਕੀ ਲੋੜ ਆ ਦੋ ਦੋ ਹਜ਼ਾਰ ਪੱਚੀ ਸੌ ਡਾਲਰ 'ਚ ਕੰਧਾਂ ਟੱਪਣ ਦੀ, ਆਪਣਾ ਸਟੇਟਸ ਖਰਾਬ ਕਰਨ ਦੀ, ਉੱਤੇ ਅਸਾਈਲਮਾਂ ਪਾਉਣ ਦੀ? ਇਹ ਤਾਂ ਮੈਂ ਤਾਂ ਕਹੂੰਗਾ ਕਿ ਅਸੀਂ ਆਪਣੀ ਜ਼ਿੰਦਗੀ ਆਪ ਖਰਾਬ ਕਰ ਰਹੇ ਆ, ਇਹ ਉਹ ਹਿਸਾਬ ਹੈਗਾ ਵਾ। ਤੇ ਬਾਕੀਆਂ ਸਵਾਲਾਂ ਦੇ ਮੈਂ ਇਹ ਸਵਾਲ ਇੱਥੇ ਖਤਮ ਕਰੂੰਗਾ, ਪਰ ਮੈਂ ਕਹੂੰਗਾ ਬਚੋ ਜਿੰਨਾ ਬਚ ਹੁੰਦਾ, ਕਰਨਾ ਨਹੀਂ ਚਾਹੀਦਾ। ਬਹੁਤ ਬੱਚੇ ਭੇਡ ਚਾਲ 'ਚ ਉੱਧਰ ਲੱਗੇ ਹੋਏ ਆ, ਖਾਸ ਤੌਰ ਤੇ ਜਿਹੜੇ ਨਵੇਂ ਜਾ ਰਹੇ ਆ। ਪੁਰਾਣੇ ਤਾਂ ਸਰ ਉੱਥੇ ਸੈਟਲਡ ਆ, ਉਹ ਨਹੀਂ ਇੱਦਾਂ ਦੀ ਗਲਤੀ ਕਰਦਾ। ਸੋ ਮੈਂ ਜਿਹੜਾ ਤੁਸੀਂ ਸਵਾਲ ਕਿਹਾ ਸੀਗਾ ਸਰ ਕਿ Canada ਦੀ ਸਰਕਾਰ ਹੁਣ ਗਲਤੀ ਕਰ ਗਈ ਕਿ ਬੱਚੇ ਸਾਰੇ ਟਰੱਕ, ਮਤਲਬ ਕਿ ਪਲੇਨ ਭਰ ਭਰ ਕੇ ਜਿਹੜੇ ਕਿ ਹੁਣ ਵਾਪਸ ਜਿਹੜੇ ਕਿ ਆਉਣਗੇ ਬੱਚੇ। ਹਰ ਬੰਦੇ ਦਾ ਆਪਣਾ ਨਜ਼ਰੀਆ ਹਰ ਗੱਲ ਕਹਿਣ ਨੂੰ, ਹਰ ਬੰਦੇ ਦਾ ਆਪਣਾ ਵਿਜ਼ਨ ਆ। ਸਰ ਮੈਂ ਇਸ ਨੂੰ ਮਤਲਬ ਕਿ ਬਿਲਕੁਲ ਹੱਕ 'ਚ ਨਹੀਂ ਹੈਗਾ। ਬੱਚੇ ਤਾਂ ਸਰ ਸਿੱਧੀ ਗੱਲ ਦੱਸਾਂ, ਪਹਿਲੋਂ ਵੀ ਪੜ੍ਹ ਕੇ ਵਾਪਸ ਆਉਂਦੇ ਸੀ, ਕੌਣ ਨਹੀਂ ਆਇਆ? ਤੁਹਾਡੇ ਸਾਹਮਣੇ ਬੈਠਾ ਸਰ, ਮੈਂ ਵੀ ਪੜ੍ਹ ਕੇ ਵਾਪਸ ਆਇਆ। ਪਹਿਲੋਂ ਵੀ ਆਉਂਦੇ ਸੀ ਪੜ੍ਹ ਕੇ ਵਾਪਸ, ਉਹ ਤਾਂ ਆਪਣੀ ਮਰਜ਼ੀ ਆ ਨਾ ਕਿ PR ਲੈਣੀ ਨਹੀਂ ਲੈਣੀ। ਉੱਥੇ ਜੇ PR ਇੱਥੋਂ ਆ ਕੇ ਵੀ ਤਾਂ ਦੁਬਾਰਾ ਲੈ ਸਕਦੇ PR, ਕਿਹੜੇ ਉੱਤੇ ਮਤਲਬ ਕਿਹੜੀ ਕਿਤਾਬ 'ਚ ਲਿਖਿਆ ਕਿ ਦੁਬਾਰਾ PR ਨਹੀਂ ਆਉਣੀ? ਬਟ ਜਿਹੜਾ ਇੱਕ ਡਿਪੋਰਟ ਵਰਡ ਖਾਸ ਤੌਰ ਤੇ ਡਰਾਇਆ ਜਾਂਦਾ, ਮੈਂ ਪਿਛਲੀ ਵੀਡੀਓ 'ਚ ਵੀ ਆਪਾਂ ਬੜੀ ਲੰਬੀ ਡਿਸਕਸ਼ਨ ਕੀਤੀ ਸੀ, ਉਹ ਤਾਂ ਤਾਂ ਹੀ ਹੈ ਜੇ ਅਸੀਂ ਰੂਲ ਤੋੜਾਂਗੇ ਜਾਂ ਕੁਝ ਕਰਾਂਗੇ then ਹੈਗਾ। ਮੇਰਾ ਪਹਿਲੇ ਹੀ ਸਟਾਰਟਿੰਗ 'ਚ ਦੱਸਦਾ, ਮੇਰਾ ਹਰ ਬੱਚੇ ਨੂੰ ਇਹੀ ਸੁਨੇਹਾ, ਬੇਟਾ ਕਿਸੇ ਦੇ ਮਗਰ ਲੱਗ ਕੇ ਉਹਦੇ ਓਵਰਸਟੇ ਨਹੀਂ ਹੋਣਾ। ਰੱਬ ਨਾ ਕਰੇ ਜੇ ਕਿਸੇ ਤਰ੍ਹਾਂ ਕੋਈ ਸੈਟਿੰਗ ਨਹੀਂ ਆਉਂਦੀ, ਆਰਾਮ ਨਾਲ ਵਾਪਸ ਆ ਜਾਓ, ਬੜੇ ਰਸਤੇ ਆ Canada ਵਾਪਸ ਜਾਣ ਦੇ। ਤੁਸੀਂ ਇੱਥੇ ਆ ਕੇ ਆਪਣੀ ਪ੍ਰੋਫਾਈਲ ਦੇ ਪੁਆਇੰਟ ਵਧਾ ਕੇ ਐਕਸਪ੍ਰੈਸ ਐਂਟਰੀ 'ਚ ਦੁਬਾਰਾ PR ਲੈ ਸਕਦੇ ਆ। ਜੇ ਰੂਲ ਇੱਕ ਵਾਰੀ ਟੁੱਟ ਗਿਆ, ਫਿਰ ਨਹੀਂ ਕੁਛ ਹੋਣਾ, ਤਾਂ ਹੀ ਉੱਥੇ ਹੀ ਜਿਹੜਾ ਕਿ ਨੁਕਸਾਨ ਹੋਊਗਾ। ਤੇ ਹੋਰ ਇੱਕ ਸਰ ਮੈਂ ਗੱਲ ਦੱਸ ਦੇਵਾਂ ਕਿ ਨਾ ਅਸੀਂ ਇੱਕ ਨੱਬੇ ਸੈਕਿੰਡ ਦੀ, ਖਾਸ ਤੌਰ ਤੇ ਅੱਜ ਦੀ ਡੇਟ 'ਚ ਬੱਚਾ ਜਿਹੜਾ ਨਾ ਸਾਡਾ ਹੈਗਾ, ਤੇ ਮੈਂ ਆਪਣੇ ਬੱਚਿਆਂ ਦੇ ਵਿੱਚ ਹੀ ਗੱਲ ਕਰੂੰ, ਸਾਰੇ ਤਕਰੀਬਨ ਮੋਸਟਲੀ ਬੱਚੇ ਇਦਾਂ ਹੀ ਆ ਕਿ ਇਸ ਵੇਲੇ ਪੇਸ਼ੈਂਸ ਬੜਾ ਹੀ ਘੱਟ ਗਿਆ। ਪਹਿਲੀਆਂ ਟਾਈਮਾਂ 'ਚ ਦੇਖੋ ਸਰ, ਸੱਠ ਓਵਰ ਦਾ ਪਹਿਲੀਆਂ 'ਚ, ਪਹਿਲਾਂ ਤਾਂ ਟੈਸਟ ਮੈਚ ਕਿੰਨੇ ਚੱਲਦੇ ਸੀ, ਫਿਰ ਕ੍ਰਿਕਟ ਮੈਚ ਸੱਠ ਓਵਰ ਦਾ ਹੋਇਆ, ਪੰਜਾਹ ਓਵਰ ਦਾ ਹੋਇਆ, ਫਿਰ ਵੀਹ ਵੀਹ ਓਵਰ ਦਾ ਹੋਇਆ। ਮਤਲਬ ਸਬਰ ਘਟਦਾ ਜਾ ਰਿਹਾ ਕਿ ਅਸੀਂ ਇੰਨੀ ਦੇਰ ਜ਼ਿਆਦਾ ਬੈਠ ਨਹੀਂ ਸਕਦੇ। ਉਹੀ ਹਿਸਾਬ ਸੀਗਾ ਸਰ, ਪਹਿਲਾਂ YouTube 'ਤੇ ਵੀਡੀਓਜ਼ ਜਿਹੜੀਆਂ ਮੋਟੀਵੇਟ ਸਭ ਸੁਣਿਆ ਜਾਂਦਾ ਸੀ। ਹੁਣ ਕੀ ਹੋ ਗਿਆ, ਸਾਰਾ ਟ੍ਰੈਫਿਕ ਕਿੱਥੇ ਸ਼ਿਫਟ ਹੋ ਗਿਆ? ਇੰਸਟਾਗ੍ਰਾਮ ਤੇ। ਸਿਰਫ ਤੇ ਸਿਰਫ ਛੋਟੀ ਗੱਲ, ਮੈਕਸਿਮਮ ਨੱਬੇ ਸੈਕਿੰਡ ਤੋਂ ਜ਼ਿਆਦਾ ਵੀਡੀਓ ਹੋ ਜਾਏ, ਉਹ ਰੀਲ ਨਹੀਂ ਪੈਂਦੀ, ਉਹ Post ਦੇ ਵਿੱਚ ਆਉਂਦੀ ਆ। ਸੋ ਪੇਸ਼ੈਂਸ ਬੜੇ ਘੱਟ ਚੁੱਕੇ ਆ। ਸਿਰਫ ਇੱਕੋ ਗੱਲ ਆ, ਸ਼ਾਰਟ ਦੇ ਵਿੱਚ ਤਾਂ ਬੰਦਾ ਡਰਾ ਹੀ ਸਕਦਾ, ਇੰਨੀ ਛੇਤੀ ਮੋਟੀਵੇਸ਼ਨ ਤਾਂ ਨਹੀਂ ਆਉਣੀ, ਉਹ ਤਾਂ ਗੱਲਾਂ ਵਾਲੀ ਜਿਹੜੀ ਕਿ ਰਹਿ ਜਾਣੀ ਹੈਗੀ ਆ। ਤਾਂ ਮੈਂ ਤਾਂ ਇੱਕ ਫੈਕਟ ਦੀ ਗੱਲ ਕਰੂੰਗਾ, ਐਦਾਂ ਜ਼ਿਆਦਾ ਧੱਕਾ, ਚਾਹੇ ਟਰੂਡੋ ਸਰਕਾਰ, ਤੁਸੀਂ ਵਰਡ ਯੂਜ਼ ਕੀਤਾ, ਚਾਹੇ ਟਰੂਡੋ ਸਰਕਾਰ ਛੱਡੋ, ਚਾਹੇ ਨਵੀਂ ਕਿਸੇ ਹੋਰ ਦੀ ਸਰਕਾਰ ਆਉਂਦੀ ਆ, ਸਰ ਇੰਨਾ ਧੱਕਾ Canada ਅਫੋਰਡ ਹੀ ਨਹੀਂ ਕਰ ਸਕਦਾ। ਸੋ ਇਹਦੇ ਪਿੱਛੇ ਇੱਕ ਮੈਂ ਰੀਜ਼ਨ ਦਊਂਗਾ, ਤੱਥਾਂ ਦੀ ਗੱਲ ਕਰੂੰਗਾ ਮੈਂ ਜਿਹੜੀ ਗੱਲ ਕਰੂੰਗਾ, ਕਿਉਂਕਿ ਨਾ ਆ ਅਸੀਂ ਇੱਕ ਇਨਫਲੂਐਂਸ ਹੋ ਸਕਦੇ ਹਾਂ ਕੋਈ ਰੀਲ ਛੋਟੀ ਦੇਖ ਕੇ, ਪਰ Canada ਦੀਆਂ ਸਰਕਾਰਾਂ ਜਦੋਂ ਸਰ ਪਾਲਿਸੀਆਂ ਬਣਾਉਂਦੀਆਂ ਨਾ, ਉਹਨਾਂ ਦੀਆਂ ਜਿੰਨੀਆਂ ਪਾਲਿਸੀਜ਼ ਬਣਦੀਆਂ ਉਹ ਲੌਂਗ ਟਰਮ ਬਣਦੀਆਂ, ਉਹ ਦਸ, ਪੰਦਰਾਂ, ਵੀਹ, ਪੱਚੀ ਸਾਲ ਅੱਗੇ ਦਾ ਸੋਚ ਕੇ ਜਿਹੜੀਆਂ ਕੀ ਆ ਜਿਹੜੀ ਕਿ ਪਾਲਿਸੀਜ਼ ਬਣਾਈਆਂ ਜਾਂਦੀਆਂ। ਜਿੱਦਾਂ ਤੁਸੀਂ ਵੀ ਦੇਖਦੇ ਹੋਣੇ, ਸਾਡੇ ਇੱਥੇ ਇੰਡੀਆ 'ਚ ਜਦੋਂ ਵੀ ਆ ਭਾਸ਼ਣ ਦਿੱਤਾ ਜਾਂਦਾ ਸਾਡੇ ਇੱਥੇ ਮਿਨਿਸਟਰਸ ਵੱਲੋਂ, ਲੌਂਗ ਟਰਮ ਵਿਜ਼ਨਸ ਹੁੰਦਾ ਹੈਗਾ। ਕੋਈ ਵੀ ਵਪਾਰ ਹੁੰਦਾ, ਉਹ ਵੀ ਲੌਂਗ ਟਰਮ ਵਿਜ਼ਨਸ ਦਾ ਪਲੈਨਿੰਗ ਕਰਕੇ ਚੱਲਿਆ ਜਾਂਦਾ। ਸੋ ਸੇਮ Canada, ਸੋ ਇਹ ਇਦਾਂ ਇੰਨੀ ਛੇਤੀ ਨਹੀਂ ਕੁਝ ਹੋਣ ਲੱਗਾ। ਨੋ ਡਾਊਟ ਇਹ ਵੀ ਇੱਕ ਸੱਚਾਈ ਜਿਹੜੀ ਹੈਗੀ ਆ ਕਿ ਇਸ ਵੇਲੇ ਦੋ ਮੁੱਦੇ ਆ ਜਿਨ੍ਹਾਂ ਤੇ Canada ਦੀ ਸਰਕਾਰ ਬਣਨੀ ਆ। ਪਹਿਲਾ ਮੁੱਦਾ ਮਹਿੰਗਾਈ ਜਿਹੜੀ ਕਿ ਵਧੀ ਹੋਈ ਉੱਥੇ। ਦੂਜਾ ਮੁੱਦਾ ਪਤਾ ਕੀ ਆ? ਇਮੀਗ੍ਰੇਸ਼ਨ। ਇੰਨੇ ਇਮੀਗ੍ਰੈਂਟ ਆ ਗਏ ਆ ਜੀ। ਖਾਸ ਤੌਰ ਤੇ ਵੋਟਾਂ ਕਿਹਨਾਂ ਨੇ ਪਾਉਣੀਆਂ? Canada ਦੇ ਜਿਹੜੇ ਪੱਕੇ ਆ ਕੈਨੇਡੀਅਨ ਸਿਟੀਜ਼ਨ ਹੈਗੇ, ਤੇ ਉਹਨਾਂ ਨੂੰ ਦੋ ਮੁੱਦੇ ਜਿਹੜੇ ਕਿ ਬਹੁਤ ਜ਼ਿਆਦਾ ਵੋਟ ਪਾਉਣੀ ਆ, ਚਾਹੇ ਟਰੂਡੋ ਸਰਕਾਰ ਜਿੱਤੇ, ਚਾਹੇ ਦੂਜੀ ਸਰਕਾਰ ਜਿੱਤੇ, ਚਲੋ ਵਟਐਵਰ, ਉਹ ਤਾਂ ਉਹਨਾਂ ਦੇ ਇੰਟਰਨਲ ਮਸਲਾ ਹੈਗਾ। ਸੋ ਆਹ ਦੋ ਮਸਲੇ ਹੈਗੇ ਆ। ਨੋ ਡਾਊਟ ਸਰਕਾਰਾਂ ਇਸ ਵੇਲੇ ਜੋ ਵੀ ਟਰੂਡੋ ਸਰਕਾਰ ਦੀਆਂ ਪਾਲਿਸੀਜ਼ ਓਵਰਆਲ ਤਾਂ ਇਹਨੂੰ ਮੈਂ ਪੋਜ਼ਿਟਿਵ ਦੇਖ ਰਿਹਾ ਲੌਂਗ ਟਰਮ ਫਿਊਚਰਸ, ਪਰ ਗਲਤੀ ਤਾਂ ਸਰਕਾਰ ਨੇ ਕੀਤੀ ਕਿ ਇਹਨੂੰ ਪਾਲਿਸੀਜ਼ ਨੂੰ ਲੀਨੀਐਂਟ ਬਹੁਤ ਕਰਤਾ, ਲੀਨੀਅੰਸੀ ਇੰਨਾ ਕਰਤਾ ਕਿ ਹਰ ਬੰਦਾ ਜਿਹੜਾ ਕਿ ਉਹਦੇ ਵਿੱਚੋਂ ਨਿਕਲ ਗਿਆ, ਇੰਨਾ ਕਿ ਜ਼ਿਆਦਾ ਵੀਜ਼ਾ ਵੰਡਿਆ। ਸੋ ਉਹ ਚੀਜ਼ ਜਿਹੜੀ ਕਿ ਉਹਨਾਂ ਕੋਲ ਗਲਤੀ ਜ਼ਰੂਰ ਹੋਈ ਆ, ਬਟ ਹਾਂ ਸਖਤੀ ਕੀਤੀ ਆ, ਮਤਲਬ ਕਹੂੰਗਾ ਕਿ ਉਹ ਲੇਟ ਜਿਹੜੀ ਕਿ ਸਖਤੀ ਕੀਤੀ ਆ, ਚਾਹੇ ਤੁਸੀਂ ਉਹ Private ਕਾਲਜ ਦਾ ਕਹਿ ਦਿਓ, ਚਾਹੇ ਤੁਸੀਂ ਕਿਸੇ ਤਰੀਕੇ ਨਾਲ ਉੱਥੇ ਕਹਿ ਦਿਓ, ਸਖਤੀ ਜਿਹੜੀ ਕੀ ਆ ਲੇਟ ਹੋਈ ਆ, ਪਰ ਚਲੋ ਕਹਿੰਦੇ ਦੇਰ ਆਏ ਦਰੁਸਤ ਆਏ।
ਗਲਤੀਆਂ ਰਹੀਆਂ ਟਰੂਡੋ ਸਰਕਾਰ ਦੀਆਂ ਵੀ, ਸੋ ਮੈਨੂੰ ਲੱਗਦਾ ਫਿਰ ਤਾਂ ਲੋਕ ਬਦਲ ਦੇਣਗੇ ਸਰਕਾਰ ਟਰੂਡੋ ਦੀ ਉੱਥੇ।
ਸਰ ਉਹ ਮੈਂ ਹੁਣੀ ਕਹਿ ਕੇ ਹਟਿਆ, ਉਹਨਾਂ ਦਾ ਇੰਟਰਨਲ ਮਸਲਾ ਯਾਰ, ਉਹਨਾਂ ਦੀ ਸਰਕਾਰ। ਸੋ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ
ਨਹੀਂ, ਪਰ ਜੇ ਅਸੀਂ ਪੰਜਾਬੀਆਂ ਦੇ ਨਜ਼ਰ ਨਾਲ ਦੇਖੀਏ ਨਾ, ਆਪਾਂ ਤਾਂ ਪੰਜਾਬੀ ਕਹਿੰਦੇ ਸੀ ਵੀ ਜਸਟਿਨ ਸਿੰਘ ਟਰੂਡੋ ਹੈ, ਤੇ ਜੇ ਕਿਤੇ ਦੂਸਰੀ ਸਰਕਾਰ ਆ ਗਈ ਉੱਥੇ, ਕਹਿੰਦੇ ਉਹ ਤਾਂ ਵੈਸੇ ਹੀ ਇਮੀਗ੍ਰੇਸ਼ਨ ਦੇ ਖਿਲਾਫ ਹੈ।
ਸਰ, ਖਿਲਾਫ ਹੋਣਾ, ਮੈਂ ਤਾਂ ਕਹੂੰਗਾ ਖਿਲਾਫ ਹੋਣਾ ਤਾਂ, ਪਰ ਜਿਹੜਾ ਟਰੂਡੋ ਦੀ ਸਰਕਾਰ ਦੀ ਇੱਕ ਗਲਤੀ ਤਾਂ ਜ਼ਰੂਰ ਆ ਸਰ, ਖਾਸ ਤੌਰ ਤੇ ਅਕਤੂਬਰ ਤੇਈ ਤੋਂ ਬਾਅਦ ਜਿਹੜਾ ਸਰ ਸਿਸਟਮ ਹੀ ਖਤਮ ਕਰਤਾ, ਦੋ ਸ਼ਰਤਾਂ ਦੇ ਬੱਚੇ ਨੂੰ ਵੀਜ਼ਾ ਦੇਤਾ, ਆਇਲਸ ਛੇ ਜਾਂ ਪੀਟੀ ਸੱਠ। ਦੂਜੀ ਸ਼ਰਤ ਪਤਾ ਕੀ ਸੀਗੀ ਸਰ? ਪਹਿਲੀ ਤਾਂ ਚਲੋ ਲੈਂਗੁਏਜ, ਬੰਦੇ ਦੇ ਸਾਹ ਚੱਲਦੇ ਹੋਣ, ਸਰ ਨਾ ਗੈਪ ਦੇਖਿਆ, ਰਿਫਿਊਜ਼ਲ ਦੇਖੀ, ਨਾ ਕੋਰਸ ਦੇਖਿਆ, ਨਾ ਕਾਲਜ ਦੇਖਿਆ, ਚੱਕ ਵੀਜ਼ਾ। ਇਹ ਜਿਹੜੀ
ਇਹਦਾ ਮਤਲਬ ਪੈਸੇ ਇਕੱਠੇ ਕਰਨ ਵਾਲੇ ਪਾਸੇ ਟਰੂਡੋ ਸਰਕਾਰ ਚੱਲ ਗਈ ਵੀ ਡਾਲਰ ਲੈ ਕੇ ਆਉਣਗੇ ਬੱਚੇ ਇੰਡੀਆ ਦੇ, ਵੀ ਆ ਜਾਓ ਭਾਈ, ਦਰਵਾਜ਼ੇ ਖੁੱਲੇ ਨੇ।
ਬਿਲਕੁਲ ਸਹੀ। ਤੇ ਸਰ ਹੁਣ ਮੈਂ ਇਹਦੇ ਤੇ ਹੀ ਆ ਜਾਵਾਂ ਦੂਜੀ ਪੁਆਇੰਟ। ਚਾਹੇ ਟਰੂਡੋ ਸਰਕਾਰ ਦੁਬਾਰਾ ਆਉਂਦੀ ਨਹੀਂ ਆਉਂਦੀ, ਆਪਾਂ ਨੂੰ ਨਹੀਂ ਪਤਾ, ਨਵੀਂ ਸਰਕਾਰ ਆਉਂਦੀ, ਸਰ ਚਲਾਉਣ ਨੂੰ ਪੈਸਾ ਤਾਂ ਚਾਹੀਦਾ ਹੀ ਆ ਨਾ। ਅੱਜ ਸਰ Canada ਦੇ ਵਿੱਚ ਕਹਿੰਦੇ ਨਾ ਕਈ ਵਾਰੀ ਪ੍ਰੋਬਲਮ ਆਉਂਦੀ, ਕਿਸੇ ਲਈ ਮਾੜਾ Time ਲੈ ਕੇ ਆਉਂਦੀ, ਕਿਸੇ ਲਈ ਬਹੁਤ ਓਪਰਚੁਨਿਟੀ ਲੈ ਕੇ ਆ ਜਾਂਦੀ ਆ। ਸਰ ਘਰਾਂ ਦੀਆਂ ਕੀਮਤਾਂ ਦੇਖੋ ਕਿੱਦਾਂ ਵੱਧ ਗਈਆਂ ਉੱਥੇ, ਚਾਰ ਚਾਰ ਗੁਣਾ ਕੀਮਤਾਂ ਹੋ ਗਈਆਂ ਸਰ ਤਿੰਨ ਚਾਰ ਸਾਲ 'ਚ। ਤੁਹਾਨੂੰ ਕੀ ਲੱਗਦਾ ਕਿੱਦਾਂ ਹੋ ਗਈਆਂ? ਪਤਾ ਕਿੱਦਾਂ ਹੋਈਆਂ? ਇਹ ਸਾਡੇ ਸਟੂਡੈਂਟਸ ਕਰਕੇ ਹੋਈਆਂ ਸਰ। ਜਿੰਨੀ ਡਿਮਾਂਡ ਵਧੀ, ਜਿੰਨਾ ਉੱਥੇ ਰੈਂਟ ਨੂੰ, ਪਿੱਛੇ ਜਿਹੇ ਸਮਾਂ ਵੀ Canada 'ਚ ਇਦਾਂ ਆਇਆ ਸੀ ਨਾ ਸਰ, ਪਤਾ ਹੋਣਾ, ਆਪਾਂ ਇੱਥੇ ਡਿਸਕਸ਼ਨ ਵੀ ਕੀਤੀਆਂ, ਰਹਿਣ ਨੂੰ ਨਹੀਂ ਕੁਝ ਲੱਭਣ ਦਿਆ ਸੀ ਉੱਥੇ, ਬੱਚੇ ਆਪਣੇ ਇੰਨਾ ਤੰਗ ਹੋ ਰਹੇ ਸੀਗੇ। ਜਿਹੜਾ ਕਿਰਾਇਆ ਆਪਣੀਆਂ ਮੈਂ ਤਾਂ ਕਹੂੰਗਾ ਬੇਸਮੈਂਟਾਂ ਦੇ ਜਿਹੜੇ ਕਿਰਾਏ ਹੈਗੇ ਇੰਨਾ ਇੰਨਾ ਵੱਧ ਗਏ, ਜਿਹੜੇ ਮੈਂ ਤਾਂ ਕਹੂੰਗਾ ਸਾਡੇ ਕੈਨੇਡੀਅਨ ਸਿਟੀਜ਼ਨ, ਚਾਹੇ ਉਹ ਪੰਜਾਬੀ ਹੋਣ, ਕਿਸੇ ਕਮਿਊਨਿਟੀ ਦਾ ਹੋਣ, ਅੱਜ ਐਨ ਪੂਰਾ ਠੋਕ ਕੇ ਚਾਰ ਚਾਰ ਪੰਜ ਪੰਜ ਕਰ ਕਰ ਜਿਹੜੇ ਪੁਰਾਣੇ ਗਏ ਲਏ ਹੋਏ ਆ, ਬੜਾ ਵਧੀਆ ਲੱਗ ਰਿਹਾ ਤੇ ਉਹਨਾਂ ਨੂੰ ਲੱਗ ਰਿਹਾ ਹੈ ਇਮੀਗ੍ਰੇਸ਼ਨ ਬੰਦ ਹੋਣੀ ਚਾਹੀਦੀ ਆ। ਅੱਜ ਕੱਲ੍ਹ ਯਾਦ ਰੱਖਣਾ, ਜੇ ਇਮੀਗ੍ਰੇਸ਼ਨ ਬੰਦ ਹੁੰਦੀ ਹੈ ਨਾ, ਇਹ ਬੇਸਮੈਂਟਾਂ ਹੋਈ ਨਹੀਂ ਆ ਖਾਲੀ, ਨਾ ਰੈਂਟ ਦਿੱਤੇ ਜਾਣੇ ਆ, ਫਿਰ ਮੌਰਗੇਜਾਂ ਦੱਸੋ ਕਿੱਥੇ ਜਾਣੀਆਂ, ਜਿਹੜੀ ਕਿ ਵੀਹ ਵੀਹ ਪੱਚੀ ਪੱਚੀ ਸਾਲ ਲੌਕ ਹੋਈਆਂ ਹੋਈਆਂ। ਸੋ Canada ਦੀ ਸਰਕਾਰ, ਮੈਂ ਇਸ ਲਈ ਦੁਬਾਰਾ ਕਰਦਾ ਕਿਉਂਕਿ Canada 'ਚ ਇਸ ਵੇਲੇ ਕੋਈ ਆਪਣੀ ਪ੍ਰੋਡਕਸ਼ਨ ਤਾਂ ਹੈ ਨਹੀਂ, ਮੇਡ ਇਨ Canada ਤਾਂ ਕਿਤੇ ਲੱਗਦਾ ਨਹੀਂ ਨਾ, ਹਰ ਚੀਜ਼ ਤਾਂ ਸਰ ਉਹ ਬਾਹਰੋਂ ਚੀਜ਼ਾਂ ਕਰਦੇ ਐਕਸਪੋਰਟ। ਆਪ ਸ਼ਾਪਿੰਗ ਮਾਲ 'ਚ ਤੁਸੀਂ ਆਪ ਜਾ ਕੇ ਦੇਖ ਜਾ ਕੇ ਦੇਖ ਸਕਦੇ ਆ, made in Indonesia, made in Pakistan, made in India ਦੇ ਵੀ ਕਾਫੀ ਪ੍ਰੋਡਕਟ ਹੁੰਦੇ ਆ, ਉਹ ਗੈਪ ਦੇ ਕੱਪੜਿਆਂ ਦੇ, ਮੇਡ ਇਨ ਚਾਈਨਾ ਦੀਆਂ ਪ੍ਰੋਡਕਟਸ ਆ, ਸਾਰਾ ਕੁਝ ਤਾਂ ਬਾਹਰੋਂ ਆਉਂਦਾ ਹੈਗਾ। ਸੋ ਆਹ ਜਿਹੜਾ ਉਹਨਾਂ ਕੋਲ ਪੈਸਾ ਜਾਂਦਾ, ਇਹ ਜਿਹੜੀ ਸਟੂਡੈਂਟ ਹੈਗਾ ਉਹਨਾਂ ਤੇ ਉਹ ਪੈਸਾ ਲੈ ਕੇ ਵੀ ਜਾਂਦਾ, ਉਹਨਾਂ ਦੀ ਇਕੋਨਮੀ ਦਾ ਵੀ Part ਬਣਦਾ, ਤੇ ਖਾਸ ਤੌਰ ਤੇ ਉਹਨਾਂ ਦੀ ਹਾਊਸਿੰਗ ਇੰਡਸਟਰੀ, ਰੈਂਟ ਦੇ ਵਿੱਚ ਜਿਹੜਾ ਕੀ ਆ ਬੱਚਾ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ। ਸਰ ਇਹ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਕਿ ਬੱਚਿਆਂ ਦੇ ਨਾਲ ਪੰਗਾ ਲੈ ਲੈਣ, ਕਿਉਂਕਿ ਜੇ ਅੱਜ ਇਹ ਬੱਚਾ ਵਾਪਸ ਆ ਗਿਆ, ਪਹਿਲੀ ਗੱਲ ਤਾਂ ਸਰ ਆਉਂਦਾ ਨਹੀਂ, ਮੈਂ ਇਹਦੇ ਫੇਵਰ 'ਚ ਨਹੀਂ ਹੈਗਾ, ਉਹ ਤਾਂ ਖਬਰਾਂ ਦੇ ਵਿੱਚ ਡਰਾਇਆ ਜਾਣਾ ਜਾਂ ਕੁਛ ਆ। ਹਾਂ ਆਏਗਾ ਬੱਚਾ, ਜਾਂ ਆਪਣੀ ਮਰਜ਼ੀ ਨਾਲ ਆਏਗਾ ਜਾਂ ਕੋਈ ਰੂਲ ਤੋੜੇਗਾ ਤਾਂ ਬੱਚਾ ਆਏਗਾ। ਰਾਹ ਥੋੜ੍ਹਾ ਮੁੱਕ ਗਏ ਆ ਸਰ ਜੇ ਪ੍ਰੋਬਲਮ ਆ ਗਈ ਹੈ, ਰਾਹ ਤਾਂ ਬੜੇ ਹੋਰ ਆ। ਅੱਜ ਇੱਕ ਹੋਰ ਮੈਂ ਇੱਥੇ ਸਾਂਝਾ ਕਰਦਾ, ਕੋਈ ਵੀ ਨੈਗੇਟਿਵਿਟੀ ਹੁੰਦੀ ਨਾ ਉਹਦੇ ਤੱਥ ਜ਼ਰੂਰ ਜਾਇਆ ਕਰੋ। ਮੈਂ ਵੀ ਇੱਕ ਬੱਚੇ ਦੀ ਵੀਡੀਓ ਦੇਖੀ, ਚਲੋ ਸਾਨੂੰ ਤਾਂ ਕੰਮ ਦਾ ਪਤਾ ਨਾ, ਬੱਚਾ ਕਹਿ ਰਿਹਾ ਸੀਗਾ ਜੀ ਮੈਂ ਟ੍ਰੇਡ ਦੇ ਵਿੱਚ ਗਿਆ ਜੀ, ਮੇਰੀ PR ਨਹੀਂ ਹੋਈ, ਮੈਂ ਆਹ ਕੀਤਾ, ਮੈਂ ਤਿੰਨ ਸਾਲ ਤੋਂ ਲਗਾਤਾਰ ਕੰਮ ਕਰ ਰਿਹਾ, ਮੇਰੇ ਨਾਲ Canada ਦੀ ਸਰਕਾਰ ਨੇ ਧੱਕਾ, ਧਰਨੇ ਧਰਨੇ ਤੇ ਬੈਠਾ ਸੀ ਬੱਚਾ, ਠੀਕ ਆ, ਮੇਰੇ ਟ੍ਰਿਪਲ ਸੈਵਨ ਬੈਂਡ ਵੀ ਆ ਗਏ ਜੀ, ਮੇਰੇ ਚਾਰ ਸੌ ਤਿਹੱਤਰ ਪੁਆਇੰਟ ਬਣਦੇ ਆ। ਪਹਿਲੀ ਗੱਲ ਤਾਂ ਸਰ ਟ੍ਰੇਡ ਦੇ ਡਰਾਅ ਨੇ ਇੰਨੇ ਨਿਕਲੇ, ਮੈਂ ਇਸ ਫੇਵਰ 'ਚ ਨਹੀਂ, ਉਹਦਾ ਡਰਾਅ ਨਹੀਂ ਨਿਕਲਿਆ। ਚਲੋ ਦੂਜੀ ਗੱਲ ਮੈਂ ਕਹਿੰਦਾ ਚਲੋ ਨਹੀਂ ਨਿਕਲਿਆ, ਰਹਿ ਗਿਆ ਜੀ ਚਾਰ ਸੌ ਤਿਹੱਤਰ ਪੁਆਇੰਟ, ਠੀਕ ਹੈ ਜੀ। ਕਹਿੰਦਾ ਜੀ ਮੈਂ ਮੈਂ ਇੱਦਾਂ ਕਹਿੰਦਾ ਜੇ ਤਾਂ ਬੱਚੇ ਦੇ, ਕਹਿੰਦਾ ਜੀ ਮੈਂ ਐਲ ਐਮ I ਲੈਣ ਜੋਗੇ ਮੇਰੇ ਤੋਂ ਪੈਸੇ ਨਹੀਂ। ਸਰ ਤਿੰਨ ਸਾਲ ਟ੍ਰੇਡ 'ਚ ਕੰਮ ਕੀਤਾ ਹੋਵੇ ਤੇ ਹੁਣ ਐਲ ਐਮ I ਲੈਣੀ ਤਾਂ ਮਜਬੂਰੀ ਹੈ, ਕਿਉਂ ਨਹੀਂ ਲੈ ਰਿਹਾ ਭਰਾ? ਉੱਦਾਂ ਵੀ ਤੇ ਜੇ ਵਾਪਸ ਆਇਆ ਕੀ ਕਰੇਗਾ? ਸੋ ਜੇ ਤੂੰ ਵਧੀਆ ਕੰਮ ਕੀਤਾ ਹੁੰਦਾ, ਮੈਂ ਮਾੜਾ ਨਹੀਂ ਕਹਿ ਰਿਹਾ, ਪਰ ਫਿਰ ਵੀ ਦੂਜੇ ਬੱਚਿਆਂ ਨੂੰ ਕਹੂੰਗਾ। ਸੋ ਮੈਨੂੰ ਥੋੜ੍ਹਾ ਜਿਹਾ ਲੱਗਾ ਕਿ ਉਹ ਬੱਚੇ ਨੂੰ ਸਹੀ ਸਲਾਹ ਨਹੀਂ ਮਿਲੀ।
ਯਾਰ ਵਾਪਸ ਆ ਕੇ ਵੀ ਕੀ ਕਰੇਗਾ ਜਾਂ ਰੂਲ ਤੋੜੇਗਾ, ਕੀ ਕਰੇਗਾ? ਕੁਛ ਨਹੀਂ ਹੋਣਾ। Canada ਨੇ ਰੂਲ ਤੇ ਚੱਲਣਾ, ਜਿੱਥੇ ਲਾਈਨ ਖਿੱਚਤੀ ਉੱਥੇ ਚੱਲੇਗਾ ਤਾਂ ਸਿਰੇ ਲੱਗੇਗਾ, ਨਹੀਂ ਤਾਂ ਕੁਛ ਨਹੀਂ। ਯਾਰ ਜੇ ਤਿੰਨ ਸਾਲਾਂ 'ਚ ਮੈਂ ਇੰਨੇ ਪੈਸੇ ਨਹੀਂ ਜੋੜ ਸਕਿਆ, ਜਾਂ ਮੈਂ ਤਿੰਨ ਸਾਲਾਂ 'ਚ ਆਪਣੇ ਮਾਲਕ ਨਾਲ ਨਹੀਂ ਬਣਾ ਸਕਿਆ ਜਿਹੜੇ ਮੈਨੂੰ ਐਲ ਐਮ I support ਕਰ ਦੇਵੇ, ਜਾਂ ਮੈਂ ਤਿੰਨ ਸਾਲਾਂ ਦੇ ਵਿੱਚ ਇੰਨੇ ਪੈਸੇ ਵੀ ਨਹੀਂ ਜੋੜ ਸਕਿਆ ਕਿ ਮੈਂ ਉਸੇ ਟ੍ਰੇਡ ਦੀ ਕੋਈ ਐਲ ਐਮ I ਦੁਬਾਰਾ ਲੈ ਲਾਂ, ਯਾਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਮੀ ਆਪਣੇ 'ਚ ਆ, ਜੋ ਜੇ ਕਿਤੇ ਕਮੀ ਹੈਗੀ। ਇਹ ਮੈਂ ਪਤਾ ਕਿਉਂ ਕਹਿ ਰਿਹਾ? ਐਲ ਐਮ I ਦੇ ਪੁਆਇੰਟ ਮਿਲ ਜਾਣੇ ਪੰਜਾਹ ਐਸ ਪਰ ਉਹਦੀ ਵਰਡਿੰਗ, ਮੈਨੂੰ ਨਹੀਂ ਪਤਾ ਉਹਦੀ ਪ੍ਰੋਫਾਈਲ ਕੀ ਸੀ, ਮੇਰਾ ਨਾ ਸਟੂਡੈਂਟ ਆ ਨਾ ਕਲਾਇੰਟ ਆ, ਕਿਉਂਕਿ ਵੀਡੀਓ ਤੇ ਬੜੇ ਵਿਊਜ਼ ਆ ਰਹੇ ਸੀ, ਹਾਏ Canada ਨੇ ਧੱਕਾ ਕਰਤਾ। ਚਾਰ ਸੌ ਤਿਹੱਤਰ ਸਰ, ਤੁਸੀਂ ਜਿਹੜਾ ਕਿ ਪੰਜਾਹ ਪੁਆਇੰਟ ਐਡ ਕਰ ਦਿਓ, ਪੁਆਇੰਟ ਬਣ ਜਾਂਦੇ ਸਿੱਧਾ ਹੀ ਸਿੱਧਾ ਪੰਜ ਸੌ ਤੇਈ। ਲਾਸਟ ਡਰਾਅ ਜਿਹੜਾ ਨਿਕਲਿਆ ਪੰਜ ਸੌ ਦਸ ਦਾ ਨਿਕਲਿਆ, ਪੰਜ ਸੌ ਪੰਦਰਾਂ ਦਾ ਵੀ ਨਿਕਲਿਆ। ਉਹ ਸਰ ਉਹ ਛੇ ਮਹੀਨੇ ਪਹਿਲਾਂ ਬੱਚਾ P R ਲੈ ਜਾਣਾ ਸੀ। ਤੇ ਇਸ ਲਈ ਬੱਚਾ ਕਿੱਥੇ ਬੈਠਾ? ਦਰੀ ਵਿਛਾ ਕੇ ਧਰਨੇ 'ਚ ਬੈਠਾ। ਯਾਰ ਕਿਉਂ ਬੈਠਾ? ਕਿਤੇ ਨਾ ਕਿਤੇ ਜਾਂ ਤਾਂ ਬੱਚੇ ਦੀ ਵਰਡਿੰਗ 'ਚ ਗਲਤੀ ਸੀਗੀ ਜਾਂ ਬੱਚੇ ਦੇ ਵਿੱਚ ਆਪਣੀ ਕੋਈ ਕਮੀ ਸੀਗੀ। ਸੋ ਇਸ ਲਈ ਕਿ ਜੇ ਕੋਈ ਚੀਜ਼ ਹੁੰਦੀ ਹੈ ਤਾਂ ਕਮੀਆਂ ਸਾਡੇ 'ਚ ਹੋਣਗੀਆਂ। ਯਾਰ ਕੋਈ ਉਹ ਵੀ ਬੱਚੇ ਹੈਗੇ ਆ ਸਿਰੇ ਲਾਏ ਬੈਠੇ ਆ ਯਾਰ। ਸੋ ਮੈਂ ਇਹਨਾਂ ਬੱਚਿਆਂ ਨੂੰ ਵੀ ਕਹੂੰਗਾ ਕਿ ਇਕੱਠੇ ਹੋ ਜਾਓ, ਇਕੱਠੇ ਹੋ ਕੇ ਸੋਲੂਸ਼ਨ ਵਾਲੇ ਪਾਸੇ ਨੂੰ ਜਾਓ। Profile to profile hundred percent solution ਨਿਕਲੇਗਾ ਯਾਰ, ਕਿਉਂ ਨਹੀਂ ਨਿਕਲੇਗਾ? ਬਟ ਇੱਕੋ ਚੀਜ਼ ਕਹਿ ਦੇਵਾਂ, ਰੂਲ ਜੇ ਤੋੜਿਆ ਅੱਜ ਲਿਖਾ ਕੇ ਲੈ ਲਓ, ਦੁਬਾਰਾ Canada ਐਂਟਰੀ ਨਹੀਂ ਦੇਣੀ ਹੈਗੀ। ਨਾ ਜੇ Canada ਦੀ ਐਂਟਰੀ ਨਹੀਂ ਦਿੱਤੀ, ਦੁਬਾਰਾ ਯੂ ਐਸ ਏ ਦੇ ਜੇ ਵੀਜ਼ੇ ਲੱਗੇ ਉਹ ਵੀ ਐਂਟਰੀਆਂ ਜ਼ੀਰੋ ਹੋ ਜਾਣੀਆਂ। ਸੋ ਕਾਹਲੀ ਕਰਨ ਦੀ ਬਜਾਏ ਆਹ Time ਮੈਂ ਤਾਂ ਕਹੂੰਗਾ ਕਿ ਇੱਕ ਦੂਜੇ ਨੂੰ ਨਿੰਦਣ ਦੀ ਬਜਾਏ ਆਪਾਂ ਨੂੰ ਲੋੜ ਆ ਤੇ ਸਿਰਫ ਤੇ ਸਿਰਫ ਸਹੀ ਸਲਾਹ ਤੇ ਸਹੀ ਰਾਹ ਤੇ ਚੁਣਨ ਨੂੰ। ਸਟੂਡੈਂਟਸ ਦੀ ਵੀ ਸਰ ਅੱਜ ਮੈਂ ਇੱਥੇ ਗੱਲ ਕਰ ਦੇਵਾਂ, ਆਪਾਂ ਬਲੇਮ ਨਾ ਸਾਰਾ Canada ਦੀ ਸਰਕਾਰ ਤੇ ਛੱਡ ਦਿੰਦਾ। ਤੇ ਅੱਜ ਮੈਂ ਨਾ ਇੱਕ ਗੱਲ ਕਹਿਣ ਲੱਗਾ ਕਿ ਸ਼ਾਇਦ ਉਹ ਬੜੀ ਕੌੜੀ ਗੱਲ ਕਿਉਂ ਨਾ ਹੋਵੇ, ਪਰ ਸੱਚ ਸੱਚ ਆ। Canada ਦੀ ਜੇ ਐਜੂਕੇਸ਼ਨ ਦੀ ਗੱਲ ਕਰਾਂ ਸਰ, ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ, ਕੰਪੇਅਰ ਕਰਾਂ ਇੰਡੀਆ ਨਾਲ ਹੀ ਕੰਪੇਅਰ ਕਰ ਲੈਂਦਾ, ਚਲੋ ਮੈਂ ਜੇ ਮੈਂ ਹੋਰ ਇੰਗਲੈਂਡ ਨਾਲ Australia ਨਾਲ ਕਰਾਂ, Canada ਦੀ ਐਜੂਕੇਸ਼ਨ ਸਭ ਤੋਂ ਮੈਂ ਤਾਂ ਕਹੂੰਗਾ ਜਿਹੜੀ ਸੌਖੀ ਆ। ਜੇ ਆਪਾਂ ਕੰਪੈਰੀਜ਼ਨ ਵਾਲੇ ਪਾਸੇ ਆ ਜਾਈਏ, ਪੇਰੈਂਟਸ ਆਣੇ ਸਟਾਰਟ ਹੋ ਗਏ ਆ ਸਰ, ਇਹ ਸੱਚਾਈ ਆ। ਸਾਲ ਸਾਲ ਬੱਚਾ ਪੜ੍ਹ ਕੇ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਸਪਲੀਆਂ ਲੈ ਕੇ ਬੈਠਾ ਹੋਇਆ। ਹੁਣ ਪੇਰੈਂਟਸ ਪਤਾ ਕੀ ਆ ਰਿਹਾ ਜੀ, ਅਮਰੀਕਾ ਭੇਜ ਦਈਏ। ਉਹ ਸਰ ਕੀ ਕਰ ਕੀ ਰਹੇ ਯਾਰ ਆਪਾਂ? ਤੇ ਜੇ ਬੱਚਾ ਮੈਂ ਤਾਂ ਕਹਿੰਦਾ ਕਰ ਵੀ ਜਾਂਦਾ ਵਾ, ਮਤਲਬ ਕਿ ਡਿੱਗਦਾ ਢਹਿੰਦਾ ਆਪਣੀ ਪੜ੍ਹਾਈ ਪਾਸ ਕਰ ਜਾਂਦਾ, ਜੇ ਨਹੀਂ ਪਾਸ ਕਰਦਾ ਸਰ ਕਸੂਰਵਾਰ ਆਪਾਂ Canada ਦੀ ਸਰਕਾਰ ਨੂੰ ਕਹਿਣਾ ਜੀ ਇਹ ਕਾਲਜ ਨੇ ਜਾਣ ਕੇ ਮਤਲਬ ਕਿ ਇਹ ਕੀਤਾ। ਸੋ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਕਸੂਰ ਜਦ ਤੱਕ ਅਸੀਂ ਆਪਣਾ ਨਹੀਂ ਕੱਢਦੇ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਕੰਮ ਆ, ਉਂਗਲ ਆਪਣੇ ਵੱਲੋਂ ਜਿੰਨੀ ਛੇਤੀ ਕਰ ਲਾਂਗੇ ਨਾ ਓਨਾ ਸੌਖਾ ਹੋ ਜਾਂਦਾ ਅੱਗੇ ਜਾਣਾ। ਨਹੀਂ ਤਾਂ ਦੁਨੀਆ ਦਾ ਸਭ ਤੋਂ ਸੌਖਾ ਕੰਮ ਹੀ ਆ ਸਾਹਮਣੇ ਵਾਲੇ ਬੰਦੇ ਦੀ ਗਲਤੀ ਕਰਨੀ, ਭਰਾ ਤੇਰੇ ਕਰਕੇ ਮੇਰਾ ਨੁਕਸਾਨ ਹੋਇਆ, ਨਹੀਂ ਤਾਂ ਮੇਰਾ ਨੁਕਸਾਨ ਨਹੀਂ ਹੋ ਸਕਦਾ ਸੀ। ਸੋ ਆਹ ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰਦਾ ਨਾ, ਇਹ ਹੰਢਾਈ ਹੋਏ ਜ਼ਿੰਦਗੀ ਦੇ ਤਜਰਬੇ ਆ। ਸੋ ਜ਼ਿੰਦਗੀ ਦੇ ਵਿੱਚ ਮੈਂ ਤਾਂ ਕਹੂੰਗਾ ਡਰਨ ਦੀ ਬਜਾਏ, ਪ੍ਰੋਬਲਮ ਤੋਂ ਡਰ ਕੇ ਘਰ ਵੜਨ ਦੀ ਬਜਾਏ, ਜੇ ਘਰੋਂ ਨਿਕਲ ਕੇ ਉਹਨੂੰ ਫੇਸ ਕਰਾਂਗੇ, ਜਿੰਨਾ ਛੇਤੀ ਫੇਸ ਕਰਾਂਗੇ, ਜਿੰਨਾ ਛੇਤੀ ਸੋਲੂਸ਼ਨ ਵਾਲੇ ਪਾਸੇ ਨੂੰ ਜਾਵਾਂਗੇ, ਉਨੀ ਛੇਤੀ ਯਾਰ ਤਰੱਕੀ ਜਿਹੜੀ ਕੀ ਹੋਊਗੀ। ਸੋ ਮੇਰੀ ਅੱਜ ਇੱਕ ਹਰ ਬੱਚੇ ਨੂੰ ਅਪੀਲ ਆ, ਢੇਰੀ ਢਾਉਣ ਦੀ ਬਜਾਏ ਮਾੜਾ ਖੜੇ ਹੋ ਕੇ ਸੋਲੂਸ਼ਨ ਵਾਲੇ ਪਾਸੇ ਨੂੰ ਚੱਲੀਏ, ਸਿਰੇ ਜ਼ਰੂਰ ਲੱਗਣਗੇ। ਤੇ ਸਰ ਮੈਂ ਇਹ ਚੀਜ਼ਾਂ ਨੂੰ ਜਿਹੜਾ ਕੀ ਆ ਇਸ ਵੇਲੇ ਇਹ ਜਿਹੜੀਆਂ ਜਿਹੜੀ ਤੁਸੀਂ ਸਟੇਟਮੈਂਟ ਦਿੱਤੀ, ਮੈਂ ਇਹਦੇ ਅਗੇਂਸਟ ਆ, ਕਿਉਂਕਿ Canada ਗੌਰਮੈਂਟ
ਮਤਲਬ ਜਹਾਜ਼ ਤੁਹਾਨੂੰ ਲੱਗਦਾ ਵੀ ਨਹੀਂ ਮੁੜਦੇ ਭਰ ਕੇ?
ਹੋ ਹੀ ਨਹੀਂ ਸਕਦਾ ਸਰ। ਮੈਂ ਦੁਬਾਰਾ ਦੱਸ ਕੇ ਹਟਿਆ। ਚੱਲ ਮੈਂ ਕਹਿੰਦਾ ਜੀ ਅੱਜ ਜੇ ਮੋੜ ਲਏ, ਅੱਜ Canada ਨੇ ਸਾਡੇ ਸਾਰੇ ਵਾਸੀ ਖੁਸ਼ ਹੋ ਗਏ ਪੱਕੇ, ਲੈ ਵੀ ਮੋੜਦੇ ਮੋੜਦੇ ਬੜਾ ਖੁਸ਼ ਹੋਏ। ਸਰ, ਜਦੋਂ ਬੇਸਮੈਂਟਾਂ ਖਾਲੀ ਹੋਈਆਂ ਕਿੱਦਾਂ? ਤੁਹਾਨੂੰ ਕੀ ਲੱਗਦਾ Canada ਦੀ ਗੌਰਮੈਂਟ ਨੂੰ ਪਤਾ ਨਹੀਂ ਕਿੱਡਾ ਬੇਸਿਕਲੀ ਬੇਸਿਕ ਇੰਪੈਕਟ ਕਰੂਗਾ? ਸੋ ਅੱਜ ਮੈਂ ਸਾਰਿਆਂ ਨੂੰ ਸਵਾਲ ਆ, ਅੱਜ ਕਿਰਾਇਆ ਬੰਦ ਹੋ ਜਾਵੇ ਬੇਸਮੈਂਟਾਂ ਦਾ, ਜਾਂ ਅੱਜ ਸਰਕਾਰ ਕੋਈ ਕੋਈ ਫੈਸਿਲਿਟੀ ਕੱਢ ਦੇਵੇ ਸਾਡੇ, ਮੈਂ ਕਹਿੰਦਾ ਸਟੂਡੈਂਟਾਂ ਵਾਸਤੇ ਕਿ ਸਟੂਡੈਂਟ ਦਾ ਰਹਿਣਾ ਫ੍ਰੀ, ਅੱਜ ਦੇਖਿਓ ਸਰ ਉੱਤੇ ਕੀ ਹਾਲ ਹੁੰਦਾ। ਸਰਕਾਰ ਮੈਂ ਤਾਂ ਕਹੂੰਗਾ ਚੌਵੀ ਘੰਟੇ ਤੋਂ ਪਹਿਲਾਂ ਡਿੱਗ ਜਾਣੀ ਆ, ਕਿਉਂਕਿ ਸਰ ਘਰਾਂ ਦੀ ਕਿਸ਼ਤਾਂ ਹੀ ਨਹੀਂ ਦਿੱਤੀਆਂ ਜਾਣੀਆਂ। ਇਸ ਵੇਲੇ ਘਰਾਂ ਦੀਆਂ ਕਿਸ਼ਤਾਂ ਇੰਨੀਆਂ ਜ਼ਿਆਦਾ ਹਾਈ ਤੇ ਗਈਆਂ, ਦਿੱਤੀਆਂ ਨਹੀਂ ਜਾਣੀਆਂ ਜਿੰਨਾ ਉੱਥੇ ਇੰਟਰਸਟ ਰੇਟ ਜਿਹੜਾ ਕਿ ਹਾਈ ਹੋਇਆ ਹੋਇਆ। ਸੋ ਸਾਨੂੰ ਮੈਂ ਤਾਂ ਕਹੂੰਗਾ ਸਾਰਿਆਂ ਨੂੰ ਮੇਰੀ ਇੱਕ ਰਿਕੁਐਸਟ ਵੀ ਆ, ਕਿਉਂਕਿ ਹਰ ਬੰਦਾ ਇਸੇ Time ਚੋਂ ਨਿਕਲਿਆ, ਜਿਨ੍ਹਾਂ ਨੇ ਚਾਰ ਚਾਰ ਘਰ ਲਏ ਨਾ, ਉਹ ਵੀ ਬੇਸਮੈਂਟਾਂ ਦੇ ਥਰੂ ਹੀ ਨਿਕਲ ਕੇ ਸਿਰੇ ਜਿਹੜੇ ਕਿ ਪਹੁੰਚੇ ਆ। ਤੇ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ, ਸਾਨੂੰ ਇਹਨਾਂ ਬੱਚਿਆਂ ਦੇ ਨਾ ਪਿੱਠ ਪਿੱਛੇ ਹੱਥ ਦੇਣਾ ਚਾਹੀਦਾ, ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ, ਯਾਰ ਸਾਡੇ Time ਵੀ ਔਖੇ ਸੀਗੇ, ਫਿਕਰ ਨਾ ਕਰ, ਅਸੀਂ ਵੀ ਦੇਖ ਲਾ ਘਰ ਲਏ ਹੋਏ ਨਾ, ਉਹ ਤੁਹਾਡਾ ਵੀ ਆ ਜਾਣਾ। ਤੇ ਸਾਡੇ ਤਾਂ ਮੈਂ ਤਾਂ ਕਹੂੰਗਾ ਬੜਾ ਹੈਰਾਨ ਹੁੰਦਾ, ਉਹ ਵੀਡੀਓ ਦੇ ਵਿਊਜ਼ ਹੀ ਇੰਨੇ ਆਉਂਦੇ ਜਿੱਥੇ ਕਿ ਸਾਡਾ ਪੰਜਾਬੀ ਪਹਿਲੋਂ ਪੁਰਾਣੇ ਗਏ, ਪਤਾ ਕਹਿੰਦੇ ਇਹ ਨਹੀਂ ਲੈ ਸਕਦੇ ਹੁਣ। ਸਰ ਕਿੰਨੀ ਮਾੜੀ ਗੱਲ ਆ ਯਾਰ, ਉਹ ਬੰਦੇ ਦੀ ਪਹਿਲੇ ਹਿੰਮਤ ਢਾਹ ਦੇਣੀ, ਉਹ ਨਵੇਂ ਬੱਚੇ ਆ, ਕਰਜ਼ੇ ਸਿਰ ਤੇ ਚੜ੍ਹੇ ਹੋਏ ਆ, ਚੜ੍ਹਨਾ ਉਹ ਯਾਰ ਸਾਰੇ ਹੀ ਚੱਕ ਕੇ। ਮੈਂ ਦੁਬਾਰਾ ਕਹਿੰਦਾ, ਹਰ ਬੰਦਾ ਜਿਹੜਾ ਵੀ ਇਸ ਵੇਲੇ Canada 'ਚ ਰਾਜਿਆਂ ਵਾਲੀ ਜ਼ਿੰਦਗੀ ਜੀਂਦਾ ਨਾ ਯਾਰ, ਮੋਸਟਲੀ ਕਰਜ਼ੇ ਚੱਕ ਕੇ ਗਏ ਸੀਗੇ। ਇਹ ਸੱਚਾਈਆਂ ਵਾ। ਸੋ ਤੁਸੀਂ ਕੋਈ ਨਵੇਂ ਨਹੀਂ ਗਏ ਇੱਥੇ ਔਖੇ ਹੋ ਗਏ, ਉਸ ਵੇਲੇ ਵੀ ਉਹਨਾਂ ਟਾਈਮਾਂ ਦੇ ਹਿਸਾਬ ਨਾਲ ਕਰਜ਼ੇ ਚੱਕ ਕੇ ਗਏ ਸੀ, ਲਾਏ ਆ ਸਾਰਾ ਕੁਝ, ਅੱਜ ਰਾਜਿਆਂ ਵਾਲੀ ਜ਼ਿੰਦਗੀ। ਸਰ ਦੂਜਿਆਂ ਨੂੰ ਵੀ ਮੈਨੂੰ ਲੱਗਦਾ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਜਿਹੜੇ ਨਵੇਂ ਗਏ ਆ।
ਜੀ ਚਲੋ, ਤੁਹਾਡਾ ਵਿਊ ਪੁਆਇੰਟ ਸੀ, ਵਿਦਿਆਰਥੀਆਂ ਨੇ ਮੇਰਾ ਵਿਊ ਪੁਆਇੰਟ ਵੀ ਸੁਣਿਆ। ਸੋ ਉਮੀਦ ਕਰਦੇ ਹਾਂ ਕਿ ਸਾਰਾ ਕੁਝ ਉੱਥੇ ਠੀਕ ਹੋਵੇ ਤੇ Canada ਦੀ ਸਰਕਾਰ ਆਪਣੀਆਂ ਗਲਤੀਆਂ ਤੋਂ ਸਿੱਖੇ, ਸਾਡੇ ਵਿਦਿਆਰਥੀ ਵੀ ਗਲਤੀਆਂ ਤੋਂ ਬਚਣ, Rules ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਨ। ਸੋ ਬਹੁਤ ਬਹੁਤ ਧੰਨਵਾਦ।